ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋਵੋ, ਆਪਣੇ ਆਪਣੇ ਘਰਾਂ ਵਿੱਚ ਖੁਸ਼ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud ਚੈਨਲ ਤੇ। ਇਹ ਸਵੇਰੇ ਸਵੇਰੇ ਮਾਰਨਿੰਗ ਦਾ ਟਾਈਮ ਹੈ, ਆਪਾਂ ਜਾਣ ਲੱਗੇ ਹਾਂ ਲੁਧਿਆਣੇ ਨੂੰ, CMC hospital, doctor ਸਾਹਿਬ ਕੋਲੇ, ਸਿਸਟਰ ਕੋਲੇ, ਮੇਰੀ ਕੋਲੇ। ਤੇ ਆ ਮੈਂ ਆਪਣੇ ਨੱਕ ਦੀ ਆਹ ਕਰਵਾਉਣ ਚੱਲੀ ਹਾਂ ਸਰਜਰੀ। ਬਣੇ ਰਹੋ ਜੀ ਵੀਡੀਓ 'ਚ।
ਇਹਨੂੰ ਨਾਲ ਲੈ ਜਾਓ।
ਇਹਨੂੰ ਲੈ ਕੇ ਚੱਲਦੇ ਹਾਂ।
ਤੁਹਾਡੇ ਨਾਲ ਮੈਚਿੰਗ।
ਨਹੀਂ ਜੀ, ਇਹਦੀ ਸਾਨੂੰ ਕੋਈ ਜ਼ਰੂਰਤ ਨਹੀਂ ਜੀ, ਇਹ ਘਰੇ ਰਹੂਗਾ।
ਇਹ ਵਿਚਾਰਾ ਅੰਨ੍ਹਾ ਹੋਇਆ ਪਿਆ।
ਇਹਦਾ ਇਸ਼ਨਾਨ ਕਰਾਇਆ ਸੀ, ਇਹ ਗਿੱਲਾ ਜੀ ਹਲੇ, ਇਹਨੂੰ ਧੁੱਪ ਲਵਾਓ ਅੱਜ।
ਅੰਨ੍ਹਾ ਹੋਇਆ ਪਿਆ ਉਹ।
ਚਲੋ ਠੀਕ ਹੈ ਜੀ, ਬਣੇ ਰਹੋ ਜੀ ਵੀਡੀਓ 'ਚ ਨਾਲ। ਖਰੋੜ ਸਾਹਿਬ ਵੇਟ ਕਰਦੇ ਨੇ ਮੇਰੀ।
ਵਿਚਾਰੇ ਉਹ ਤਾਂ। ਬਾਏ ਪਾਪਾ।
Bye bye.
Bye bye.
ਲੋ ਜੀ, ਬੱਚਿਆਂ ਨੂੰ ਆਪਾਂ ਪਿੰਡ ਛੱਡ ਕੇ ਚੱਲੇ ਆ ਨਾਨੀ ਕੋਲ ਤੇ ਉਹਨਾਂ ਦੀ ਮਾਮੀ ਕੋਲੇ। ਮੈਂ ਤੇ ਖਰੋੜ ਸਾਹਿਬ ਚੱਲੇ ਆ ਜੀ ਲੁਧਿਆਣੇ ਨੂੰ। ਸਵੇਰੇ ਸਵੇਰੇ ਮਾਰਨਿੰਗ ਦਾ ਟਾਈਮ ਹੈ, ਫਿਰ ਜਾਣ ਨੂੰ ਵੀ ਟਾਈਮ ਲੱਗ ਜਾਣਾ ਹੈ ਨਾ। 10 ਵੱਜ ਜਾਣਗੇ ਪਹੁੰਚਦੇ ਨੂੰ ਆਪਾਂ ਨੂੰ ਨਾ। 8 ਵੱਜ ਗਏ ਹੈ ਨਾ ਖਰੋੜ ਸਾਹਿਬ?
8 ਵੱਜ ਗਏ ਜੀ।
8 ਵੱਜ ਗਏ। ਲੋ ਜੀ, ਤੁਹਾਨੂੰ ਦਿਖਾਵਾਂ ਦੁਸ਼ਹਿਰੇ ਦੀ ਤਿਆਰੀ ਸ਼ੁਰੂ ਹੋ ਗਈ ਜੀ। ਆਪਣੇ ਦੁਸ਼ਹਿਰਾ ਬਹੁਤ ਭਰਦਾ ਹੈ। ਰਾਵਣ ਇੱਥੇ ਪੱਕਾ ਹੀ ਸੀਮੈਂਟ ਵਾਲੇ ਬਣਿਆ ਹੋਇਆ। ਦੁਸ਼ਹਿਰਾ ਭਰਦਾ ਜੀ ਇੱਥੇ 4 ਦਿਨ ਪਿੰਡ। ਤਿਆਰੀ ਸ਼ੁਰੂ ਹੋ ਗਈ ਹੁਣ। ਲਓ ਜੀ, ਇਹ ਆ ਗਈ ਆਪਣੇ ਪਿੰਡ ਵਾਲੀ ਨਹਿਰ ਭਾਖੜਾ। ਦੇਖੋ ਜੀ, ਕਿੰਨੀ ਝਾਲ ਪੈਂਦੀ ਹੈ, ਬਹੁਤ ਜ਼ਿਆਦਾ ਝਾਲ ਪੈਂਦੀ ਹੈ ਇੱਥੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਠੀਕ ਠਾਕ ਨੇ ਸਾਰੇ? ਆਪਾਂ ਚੱਲੇ ਆਂ ਜੀ, ਮੈਡਮ ਜੀ ਦਾ ਥੋੜ੍ਹਾ ਜਿਹਾ ਟ੍ਰੀਟਮੈਂਟ ਕਰਾਉਣਾ ਨੱਕ ਦਾ, ਮੌਕਾ ਹੋ ਗਿਆ ਇਹਨਾਂ ਦੇ ਉਹ ਤੇ।
ਨੱਕ ਬਣਾਉਣਾ, ਨੱਕ ਬਣਾਉਣਾ।
ਨੱਕ ਤੇ।
ਲਓ ਜੀ, ਗੁੜਕੋਟਾ ਆ ਗਿਆ ਜੀ।
ਮੌਕਾ ਪਟਵਾਉਣਾ।
ਦੇਖੋ, ਤੁਹਾਨੂੰ ਦਰਸ਼ਨ ਕਰਾਈਏ। ਅਸੀਂ ਵੀ ਬਾਹਰੋਂ ਹੀ ਦਰਸ਼ਨ ਕਰ ਰਹੇ ਹਾਂ ਅੱਜ। ਸਤਿਨਾਮ ਸ਼੍ਰੀ ਵਾਹਿਗੁਰੂ।
ਹਾਂਜੀ। ਟ੍ਰੈਫਿਕ ਸਵੇਰੇ ਸਵੇਰੇ ਘੱਟ ਹੁੰਦੀ ਹੈ, ਸਵੇਰੇ ਸਵੇਰੇ ਸਫ਼ਰ ਕਰਨ ਦਾ ਬੜਾ ਅਲੱਗ ਹੀ ਆਨੰਦ ਹੈ।
ਸਹੀ।
ਔਰ ਮੌਸਮ ਵੀ ਵਧੀਆ ਅੱਜ।
ਹਾਂ, ਨਾ ਧੁੱਪ ਹੈ ਨਾ, ਚਲੋ, ਰਸ਼ ਵੀ ਘੱਟ ਅੱਜ।
ਰਸ਼ ਵੀ ਘੱਟ।
ਸੈਚਰਡੇ ਆ ਨਾ, ਉਹਦੇ ਕਰਕੇ ਰਸ਼ ਥੋੜਾ, ਟ੍ਰੈਫਿਕ ਘੱਟ ਆ।
ਟ੍ਰੈਫਿਕ ਘੱਟ ਹੈ। ਇਸ ਕਰਕੇ ਅਸੀਂ ਵੀ ਸੋਚਿਆ ਵੀ ਸਵੇਰੇ ਸਵੇਰੇ ਸਫ਼ਰ ਖਿੱਚ ਦਈਏ।
ਖਿੱਚ ਦਈਏ।
ਖਾਣਾ ਅਸੀਂ ਖਾ ਕੇ ਆਏ ਹਾਂ ਜੀ ਚਨਾਥਲ ਕਲਾਂ।
ਹਾਂ ਹਾਂ, ਬ੍ਰੇਕਫਾਸਟ ਕਰਕੇ।
ਬ੍ਰੇਕਫਾਸਟ ਅਸੀਂ ਉੱਥੇ ਕਰਕੇ ਆਏ ਹਾਂ ਤੇ ਬੱਚਿਆਂ ਨੂੰ ਉੱਥੇ ਛੱਡ ਕੇ ਆਏ ਹਾਂ।
ਹਾਂ,
ਬੱਚੇ ਉੱਥੇ ਰਹਿਣਗੇ ਫਿਰ।
ਜਿਹੜਾ ਬ੍ਰੇਕਫਾਸਟ 'ਚ ਅਸੀਂ ਰਾਇਤਾ ਲੈਤਾ, ਜਿਹੜਾ ਰਾਇਤਾ ਪਿਓਰ ਹੁੰਦਾ, ਮਤਲਬ ਪਿਓਰ ਜਿਹੜਾ ਲੱਸੀ ਤੋਂ ਬਣਦਾ, ਦਹੀਂ ਤੋਂ ਨਹੀਂ, ਲੱਸੀ, ਹਾਂ ਪਨੀਰ ਕਹਿੰਦੇ ਨੇ।
ਜਿਹੜਾ ਲੱਸੀ ਤੋਂ ਬਣਦਾ ਪਨੀਰ, ਪਨੀਰ ਕਹਿ ਦਿੰਦੇ ਨੇ ਪੰਜਾਬੀ 'ਚ ਉਹਨੂੰ।
ਉਹ ਕਰਿਆ, ਉਹ ਖਾਣ ਦਾ ਵੀ ਵਧੀਆ ਲੱਗਦਾ, ਬਹੁਤ ਅੱਛਾ ਲੱਗਦਾ ਉਹ ਖਾਣ ਨੂੰ।
ਪਨੀਰ ਦਾ ਰਾਇਤਾ ਖਾ ਕੇ
ਜੇ ਵਿੱਚ
ਖਰੋੜ ਸਾਹਿਬ ਦਾ ਫੇਵਰੇਟ ਆ ਨਾ ਖਰੋੜ ਸਾਹਿਬ ਦਾ ਤਾਂ।
ਹਾਂ
ਵਿੱਚ ਉਹਦੇ ਘੀਏ ਦਾ ਪਾਇਆ ਹੋਇਆ ਰਾਇਤਾ, ਘੀਆ ਕੱਦੂਕਸ ਕਰਕੇ ਉਬਾਲ ਕੇ
ਹਾਂ ਹਾਂ, ਉਹ ਬਹੁਤ ਫਿਰ ਟੇਸਟੀ ਹੋ ਜਾਂਦਾ।
ਟੇਸਟੀ ਲੱਗਦਾ। ਅੱਜ ਉਹ ਵੀ ਖਾ ਕੇ ਆਏ ਅਸੀਂ।
ਹਾਂ, ਅੱਜ ਉਹਦਾ ਹੀ ਬ੍ਰੇਕਫਾਸਟ ਕਰਿਆ,
ਨਾਲ ਭਿੰਡੀ ਦੀ ਸਬਜ਼ੀ, ਨਾਲ ਲੱਸੀ।
ਨਾਲ ਭਿੰਡੀ, ਨਾਲ ਲੱਸੀ।
ਤਾਂ ਹੀ ਨੀਂਦ ਆ ਰਹੀ ਆ ਤੁਹਾਨੂੰ, ਲੱਸੀ ਪੀਤੀ ਆ ਨਾ, ਤਾਂ ਹੀ ਨੀਂਦ ਆ ਰਹੀ ਆ।
ਹਾਂ, ਨੀਂਦ ਤਾਂ ਨਹੀਂ ਆ ਰਹੀ ਸੀ। ਥੋੜਾ ਹੈਵੀ ਵੀ ਹੋ ਗਿਆ।
ਹੈਵੀ ਹੋ ਗਿਆ ਬ੍ਰੇਕਫਾਸਟ ਅੱਜ।
ਅੱਜ ਕੱਲ੍ਹ ਰਾਤ ਦਾ ਖਾਣਾ ਮੈਂ ਘਟਾਇਆ ਵਾ ਨਾ, ਉਹਦੇ ਕਰਕੇ ਸਵੇਰੇ ਫਿਰ ਭੁੱਖ ਲੱਗਦੀ ਆ।
ਘਟਾਇਆ ਵਾ ਕੀ ਆ, ਬੰਦ ਹੀ ਕਰਿਆ ਵਾ, ਖਾਂਦੇ ਹੀ ਨਹੀਂ, ਡਿਨਰ ਕਰਦੇ ਹੀ ਨਹੀਂ ਇਹ।
ਬੰਦ ਕਰਿਆ ਵਾ, ਮਤਲਬ ਇੱਕ ਤਰ੍ਹਾਂ ਹਾਂ ਫਰੂਟ ਖਾ ਲੈਂਦੇ ਆ ਬਸ, ਨਹੀਂ ਅਦਰਵਾਈਜ਼ ਬੰਦ ਆ ਬਿਲਕੁਲ।
ਡਾਈਟਿੰਗ ਤੇ ਚੱਲ ਰਹੇ ਨੇ ਖਰੋੜ ਸਾਹਿਬ।
ਨਹੀਂ, ਡਾਈਟਿੰਗ ਨਹੀਂ, ਉਹਦੇ ਨਾਲ ਮਤਲਬ ਸਿਹਤ ਠੀਕ ਰਹਿੰਦੀ ਆ। ਉਹ ਹਜੇ ਤਾਂ ਸਵੇਰੇ ਦੁਪਹਿਰੇ ਵੀ ਵਧੀਆ।
ਸਾਲੇ ਦਾ ਵਿਆਹ ਦੇਖਣਾ ਨਾ।
ਹਾਂ, ਥੋੜ੍ਹਾ ਜਿਹਾ ਉਹਦਾ ਫਰਕ ਰਹਿੰਦਾ, ਉਹੀ ਤੋਨ ਜੀ ਨਿਕਲੀ ਹੋਵੇ ਬੰਦੇ ਦੀ ਫਿਰ ਚੰਗੀ ਨਹੀਂ ਲੱਗਦੀ ਕੋਟ ਪੈਂਟ 'ਚ।
ਸਹੀ ਗੱਲ ਹੈ।
ਦੇਖੀ ਜਾਓ। ਤੇ ਹੁਣ ਲੋਕੇਸ਼ਨ ਔਨ ਕਰ ਲਓ ਜੀ, ਜਿੱਥੇ ਜਾਣਾ ਆਪਾਂ ਉੱਥੇ ਦੀ ਲੋਕੇਸ਼ਨ ਔਨ ਕਰੋ।
ਠੀਕ ਹੈ ਜੀ, ਠੀਕ ਹੈ ਜੀ, ਜ਼ਰੂਰ ਜੀ, ਕਰਨ ਲੱਗੇ ਹਾਂ।
ਹਾਂ,
ਲਓ ਜੀ, ਬਣੇ ਰਹੋ ਵੀਡੀਓ 'ਚ, ਮਿਲਦੇ ਹਾਂ ਜੀ ਫਿਰ ਅੱਗੇ ਤੁਹਾਨੂੰ ਪਹੁੰਚ ਕੇ ਉੱਥੇ, ਥੋੜ੍ਹੀ ਦੇਰ ਬਾਅਦ ਉੱਥੇ ਪਹੁੰਚ ਕੇ ਮਿਲਦੇ ਹਾਂ ਜੀ।
ਥੋੜ੍ਹੀ ਦੇਰ ਬਾਅਦ।
ਹੁਣ ਨਾਲੇ ਤੁਹਾਨੂੰ ਡਾਕਟਰ ਸਾਹਿਬ ਨੂੰ ਮਿਲਾਉਂਦੇ ਆ। ਲਓ ਜੀ, ਆਪਾਂ ਖੰਨੇ ਪਹੁੰਚ ਗਏ।
ਲਓ ਜੀ,
ਹੈਗਾ ਖੰਨੇ ਦਾ ਕਲਗੀਧਰ ਗੁਰਦੁਆਰਾ।
ਕਲਗੀਧਰ
ਹਾਂ, ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ।
ਸਾਹਿਬ।
ਇੱਥੇ ਉਤਰਦਾ ਹੋਊਗਾ ਸਰਦਾਰ ਜੀ ਰਸਤਾ।
ਹਾਂਜੀ ਹਾਂਜੀ, ਉਹ ਹੋ ਗਿਆ ਕੰਮ ਜਾਂ ਮੈਨੂੰ ਲੱਗਦਾ ਉੱਧਰ।
ਹਾਂ, ਗਾੜੀ ਮਾਰੀ ਗਾੜੀ, ਗਾੜੀ ਮਾਰੀ ਗਾੜੀ।
ਓਹੋ, ਇਹ ਵੀ ਬੜਾ ਕੰਮ ਬੜਾ ਖਰਾਬ ਆ ਬਈ। ਉਹ ਚਲੋ ਬਚਤ ਰਹਿ ਗਈ, ਬਚਤ ਰਹਿ ਗਈ, ਬਚਤ ਰਹਿ ਗਈ।
ਸਹੀ ਗੱਲ ਆ, ਰਸ਼ ਬਹੁਤ ਆ ਨਾ ਇੱਥੇ ਫਿਰ।
ਰਸ਼ ਵੀ ਬਹੁਤ ਆ।
ਲਓ ਜੀ, ਖੰਨੇ ਆਪਾਂ ਪਹੁੰਚ ਗਏ। ਇੱਧਰ ਮਾਰਕੀਟ ਨੂੰ ਰਸਤਾ ਜਾਂਦਾ ਖੰਨੇ ਦੀ ਨੂੰ, ਹਨਾ,
ਹਾਂ, ਇੱਧਰ ਥੱਲੇ ਉਤਰ ਗਏ ਜੀ, ਉੱਧਰ ਉੱਪਰ ਚੜ੍ਹਦਾ ਹੈ, ਇੱਧਰੋਂ ਥੱਲੇ ਉਤਰਦਾ।
ਉੱਧਰ ਉੱਪਰ ਚੜ੍ਹਦਾ।
ਪਹਿਲਾਂ ਨਹੀਂ ਸੀ।
ਪਹਿਲਾਂ ਨਹੀਂ ਸੀਗਾ ਇਹ ਕੱਟ, ਹੁਣੇ ਬਣਾਇਆ ਇਹਨਾਂ ਨੇ।
ਹਾਂ, ਚਲੋ
ਲਓ ਜੀ, ਹੁਣ ਆਪਾਂ ਘਰ ਜਾਵਾਂਗੇ, ਬਣੇ ਰਹੋ ਨਾਲ ਵੀਡੀਓ 'ਚ।
ਜੀ, ਅਸੀਂ ਪਹੁੰਚ ਗਏ CMC hospital. ਹੁਣ ਜਾ ਰਹੇ ਹਾਂ ਮੈਡਮ ਅੰਦਰ।
ਲਓ ਜੀ, ਮੈਡਮ ਡਾਕਟਰ ਸਾਹਿਬ ਨਾਲ ਚਾਹ ਕੌਫੀ ਪੀ ਰਹੇ ਨੇ, ਸੌਰੀ, ਕੌਫੀ ਦਾ enjoy ਕਰ ਰਹੇ ਨੇ। ਥੋੜ੍ਹਾ ਟਾਈਮ ਸੀ ਸਾਡੇ ਕੋਲ, ਘੰਟਾ ਕੁ। ਪੱਟੀ ਲਾ ਤੀ ਇਹਨਾਂ ਨੇ। ਹੁਣ ਇਹਨਾਂ ਦਾ ਆਪਰੇਸ਼ਨ ਹੋਊਗਾ, ਇਹਨਾਂ ਨੂੰ ਪਾ ਲੈਣਾ ਲੰਬੇ ਉੱਤੇ ਇਹਨਾਂ ਨੇ। ਚਲੋ ਠੀਕ ਹੈ, ਕਰੋ enjoy coffee, ਹੈ ਨਾ ਜੀ। ਪੇਸ਼ੈਂਟ ਤਿਆਰ। ਘਬਰਾਉਣਾ ਨਹੀਂ ਹੈਗਾ, ਸਾਰੇ ਬੰਦੇ ਨਾਲ ਹੀ ਹੁੰਦੇ ਨੇ। ਲਓ ਜੀ, ਮੈਡਮ ਆ ਰਹੇ ਨੇ ਆਪਣਾ ਇਲਾਜ ਕਰਵਾ ਕੇ। ਲਓ ਜੀ, ਕਰਾ ਲਿਆ ਜੀ ਇਲਾਜ? ਹਾਂ। ਚਲ, ਮੈਡਮ ਦਾ ਹੋ ਗਿਆ ਆਪਰੇਸ਼ਨ। ਦਰਦ ਬਹੁਤ ਹੋ ਰਿਹਾ, ਰੰਗ ਉਹਨਾਂ ਦਾ ਦੇਖੋ, ਮੂੰਹ ਉੜਿਆ ਪਿਆ। ਚਾਹ ਪਿਆ ਰਹੇ ਇਹਨਾਂ ਨੂੰ, ਚਾਹ ਪਿਆ ਕੇ ਥੋੜ੍ਹਾ ਠੀਕ ਹੋ ਜਾਣਾ। ਤਕਲੀਫ ਬਹੁਤ ਹੈ। ਚਲੋ ਕੋਈ ਨਹੀਂ, ਤਕਲੀਫ ਦੁੱਖ ਪਾ ਕੇ ਸੁੱਖ ਮਿਲਦਾ। ਚਲੋ ਠੀਕ ਹੋ ਹੁਣ? ਚਲੋ ਪੇਨ ਕਿਲਰ ਦਿੱਤਾ, ਫਰਕ ਤਾਂ ਪਊਗਾ ਹੀ ਥੋੜ੍ਹੀ ਦੇਰ ਤੱਕ।
ਲੋ ਜੀ, ਹੁਣ ਆਪਾਂ ਚੱਲੇ ਵਾਪਸ। ਚੱਲ ਪਏ ਇੱਥੋਂ CMC ਤੋਂ ਵਾਪਸ। ਲੋ ਜੀ।
ਜਦੋਂ ਆਏ ਸੀ ਉਦੋਂ ਬਿਲਕੁਲ ਰਸ਼ ਨਹੀਂ ਸੀ।
ਰਸ਼ ਨਹੀਂ ਸੀ, ਹੁਣ ਇੰਨਾ ਰਸ਼ ਹੋ ਗਿਆ।
ਹਾਂ।
ਕੁਛ ਏਰੀਆ ਵੀ ਕੰਜਸਟਡ ਜਿਹਾ ਹੈਗਾ।
ਦੇਖੋ ਕਿੰਨੀ ਸਹੂਲਤ ਦਿੱਤੀ ਵੀ ਇਹਨਾਂ ਨੇ, ਹਸਪੀਟਲ ਵਾਲਿਆਂ ਨੇ ਸਿਕਿਉਰਿਟੀ ਵਾਸਤੇ, ਗੱਡੀਆਂ ਕਢਾਉਣ ਨੂੰ, ਲਾਉਣ ਨੂੰ। ਨਹੀਂ ਤਾਂ ਜੇ ਨਾ ਵੀ ਕਹਿਣ ਤਾਂ ਵੀ ਕੋਈ ਉਹ ਤਾਂ ਨਹੀਂ ਕੋਈ ਕਹਿਣ ਲੱਗਿਆ ਇਹਨਾਂ ਨੂੰ।
ਬਿਲਕੁਲ।
ਪਰ ਇਹ ਹੈ ਵੀ ਆਉਣ ਜਾਣ ਵਾਲੇ ਨੂੰ ਸਹੂਲਤ ਰਹਿੰਦੀ ਹੈ। ਲਓ ਜੀ, ਤੇ ਹੁਣ ਆਪਣੀ ਵਾਪਸੀ ਆ ਪਟਿਆਲੇ ਨੂੰ ਜੀ। ਜਦੋਂ ਰਾਤ, ਉਹ ਸਵੇਰੇ ਤਾਂ ਰਸ਼ ਨਹੀਂ ਸੀ ਆਪਾਂ ਨੂੰ ਹਾਂ, ਹੁਣ ਰਸਤੇ ਦਾ ਵੀ ਨਹੀਂ ਪਤਾ ਲੱਗਣਾ।
ਪਤਾ ਵੀ ਨਹੀਂ ਲੱਗਿਆ ਹੈਗਾ। ਰਸਤੇ 'ਚ ਰੁਕਣਾ ਵੀ ਆਪਾਂ ਨੇ, ਖੰਨੇ ਵੀ ਜਾਣਾ ਘਰ।
ਖੰਨੇ ਰੁਕ ਕੇ ਫੇਰ ਜਾਣਾ।
ਮਾਮਾ ਜੀ ਵੱਲ।
ਬਿਲਕੁਲ।
ਇਹਦਾ ਸਮਾਨ ਆ ਥੋੜ੍ਹਾ ਇੰਦਰਪ੍ਰੀਤ ਦਾ, ਡਾਕਟਰ ਸਾਹਿਬ ਦਾ ਘਰੇ ਦੇ ਕੇ ਜਾਣਾ।
ਹਾਂ, ਚਲੋ।
ਲਓ ਜੀ ਦੇਖੋ, ਸਰਜਰੀ ਮੇਰੀ ਹੋ ਗਈ, ਪਰ ਦਰਦ ਹਲੇ ਬਹੁਤ ਹੋ ਰਿਹਾ ਹੈ।
ਦਰਦ ਤਾਂ
ਬੋਲਣ 'ਚ ਵੀ ਮੈਨੂੰ ਪ੍ਰੋਬਲਮ ਆ ਰਹੀ ਹੈ।
ਬੋਲੋ ਨਾ ਫਿਰ ਤੁਸੀਂ ਹੁਣ। ਹੁਣ ਤੁਸੀਂ ਮੌਨ ਧਾਰ ਲਓ ਘੰਟਾ 2 ਘੰਟੇ, ਜਿੰਨੀ ਦੇਰ ਸਫ਼ਰ ਆ ਉਨੀ ਦੇਰ
ਸਾਰੇ ਆਹ ਕੜਾਅ ਹੋਇਆ ਪਿਆ ਸਾਰੇ। ਹਲੇ ਵੀ ਐਵੇਂ ਹੋਇਆ ਪਿਆ ਵੀ ਜਿਵੇਂ ਨਾ ਕੁਛ ਅੰਦਰ ਚੀਰਦਾ ਹੁੰਦਾ, ਆਪਾਂ ਜਲਾ ਰਹੇ ਹੁੰਦੇ ਹਾਂ, ਕੁਛ ਐਵੇਂ ਹੋ ਰਿਹਾ ਹਲੇ ਵੀ।
ਹੁੰਦਾ ਹੈ।
ਲਓ ਜੀ।
ਜੇਲ੍ਹ ਰੋਡ ਹੈ।
ਬਣੇ ਰਹੋ ਵੀਡੀਓ 'ਚ, ਮਿਲਦੇ ਹਾਂ ਅੱਗੇ ਫਿਰ ਤੁਹਾਨੂੰ ਖੰਨੇ ਜਾ ਕੇ। ਹੁਣ ਘਰ ਮਾਮਾ ਜੀ ਹੋਰਾਂ ਵੱਲ ਜਾਵਾਂਗੇ, ਸਮਾਨ ਦੇ ਕੇ ਜਾਣਾ ਘਰ ਇੰਦਰਪ੍ਰੀਤ ਦਾ।